ਵਧੀਆ, ਇੰਨੇ ਪਿਆਰੇ ਲੋਕ ਨੇ ਆਪਣੇ ਇੱਥੇ। ਜਿੰਨਾ ਪਿਆਰ ਇੱਥੋਂ ਮਿਲਿਆ ਨਾ, ਮੈਂ ਕਹਿੰਦਾ ਵੀ ਗੱਲ ਹੀ ਛੱਡ ਦਿਓ। ਸਾਨੂੰ ਮਿਸਗਾਈਡ ਬਹੁਤ ਕੀਤਾ ਗਿਆ ਸੀ, ਜਿਵੇਂ ਲਾ ਲਓ ਅਸੀਂ ਯੂਥ ਆ, ਯੂਥ ਨੂੰ।
ਤੁਹਾਨੂੰ ਕੈਸਾ ਲੱਗਾ?
ਮੈਨੂੰ ਵੀ ਬਹੁਤ ਵਧੀਆ ਲੱਗਾ। ਅਸਲ 'ਚ ਅਸੀਂ ਹੈਗੇ।
ਮਾਸ਼ਾਅੱਲਾ, ਸਾਡਾ ਜਾਣ ਦਾ ਮਨ ਨਹੀਂ ਕਰ ਰਿਹਾ ਸਾਡਾ।
ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਇੱਥੇ ਜੀ ਅਸੀਂ ਅੱਜ ਵੀਡੀਓ ਵੇਖਾਂਗੇ, ਸਿੱਖ ਕੁੜੀ ਰੋ ਪਈ, 29 ਸਿੱਖ ਯਾਤਰੀ ਲਾਹੌਰ ਦੇ ਵਿੱਚ ਪਹੁੰਚ ਗਏ। ਤੇ ਇੱਥੇ ਜਿਹੜੇ ਸਿੱਖ ਯਾਤਰੀ ਨੇ, 2800 ਸਿੱਖ ਯਾਤਰੀ ਪਾਕਿਸਤਾਨ ਪਹੁੰਚੇ ਨੇ। ਇਫਤਖਾਰ ਅਹਿਮਦ ਉਸਮਾਨੀ ਇੰਟਰਵਿਊ। Well, let's see ਇਹ ਵੀਡੀਓ ਦੇ ਵਿੱਚ ਕੀ ਹੈ। ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਵੱਲ ਚੱਲਦੇ ਹਾਂ। ਕਾਫੀ ਸਾਰੇ ਇੱਥੇ ਸਿੱਖ ਨੇ, ਸਿੱਖ ਯਾਤਰੀ ਨੇ, ਉਹਨਾਂ ਦੇ ਨਾਲ ਕੀ ਗੱਲਬਾਤ ਹੋਈ, ਉਹਨਾਂ ਨੇ ਕੀ ਕਿਹਾ ਹੈ। ਵੀਡੀਓ ਤੁਸੀਂ ਆਖਰ ਤੱਕ ਵੇਖੋ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ।
दोस्तों, यहाँ से बाहर झांके तो ये देखें, ये एक बहुत बड़ा कॉन्वाय जा रहा है और आप देखें कि ये तकरीबन दर्जनों बल्कि सैकड़ों बसें हैं। ये वो sikh यात्री हैं जो हिंदुस्तान से आए हुए हैं और ये बहुत बड़ा कॉन्वाय है। आगे पुलिस की गाड़ियाँ और ये जितनी बसें दूर तक नज़र आ रही हैं, ये सारी बसें, ये देखें, वहाँ से आके मोड़ लेके वापस आ गई हैं ये सामने। और ये सारी बसें जो हैं ये शाही किला लाहौर में दाखिल होंगी और ये यहाँ पर सैर करने के लिए आए हैं। ये आए हैं यात्री और उनकी बहुत बड़ी तादाद आई है हिंदुस्तान से। कितनी सारी बसें आप देख रहे हैं। ये अभी नीचे मुझे अगर मिलते हैं तो मैं आपकी मुलाकात भी इन यात्रियों से करवाता हूँ। अस्सलाम वालेकुम मेरे अज़ीज़ो अकारिब, मेरे अज़ीज़ो, मैं इफ्तिखार इफ़ी, प्यारे pakistan के सिटी ऑफ लव लाहौर से। ਔਰ ਅੱਜ ਮੈਂ ਆਇਆ ਸ਼ਾਹੀ ਕਿਲੇ, ਰੋਜ਼ੇ ਨਾਲ ਆ, ਅਸਰ ਦਾ ਵੇਲਾ ਲੰਘ ਗਿਆ ਤੇ ਮੈਨੂੰ ਇੱਥੇ ਮੇਰੇ ਸਰਦਾਰ ਭਰਾ ਲੱਭ ਗਏ ਨੇ। ਇਹ ਹਿੰਦੁਸਤਾਨ ਤੋਂ ਆਏ ਨੇ। ਕਦੀ ਮੈਂ ਥੀਏਟਰ ਕਰਨ ਲਈ ਹਿੰਦੁਸਤਾਨ ਜਾਂਦਾ ਹੁੰਦਾ ਸਾਂ, ਉਸ ਵੇਲੇ ਇਹ ਸਹੂਲਤਾਂ ਨਹੀਂ ਸਨ ਤੇ ਰਿਕਾਰਡਿੰਗ ਨਹੀਂ ਸੀ ਕਰ ਸਕਦੇ। ਤਸਵੀਰਾਂ ਮੇਰੇ ਕੋਲ ਬੜੀਆਂ ਨੇ, ਲੇਕਿਨ ਅੱਜ ਉਹ ਵੇਲਾ ਆ ਗਿਆ, ਸੋਸ਼ਲ ਮੀਡੀਆ ਦਾ ਦੌਰ ਹੈ ਤੇ ਸਾਡੇ ਆਏ ਨੇ ਇੱਥੇ ਮਹਿਮਾਨ। ਕੀ ਨਾਂ ਹੈ?
ਨਵਜੋਤ ਸਿੰਘ ਜੀ।
ਨਵਜੋਤ ਜੀ, ਤੁਸੀਂ ਪਾਕਿਸਤਾਨ ਆਏ, ਕੈਸਾ ਲੱਗਾ?
ਮੈਂ ਕਹਿੰਦਾ ਬਹੁਤ ਵਧੀਆ, ਇੰਨੇ ਪਿਆਰੇ ਲੋਕ ਨੇ ਆਪਣੇ ਇੱਥੇ। ਜਿੰਨਾ ਪਿਆਰ ਇੱਥੋਂ ਮਿਲਿਆ ਨਾ, ਮੈਂ ਕਹਿੰਦਾ ਵੀ ਗੱਲ ਹੀ ਛੱਡ ਦਿਓ। ਸਾਨੂੰ ਮਿਸਗਾਈਡ ਬਹੁਤ ਕੀਤਾ ਗਿਆ ਸੀ, ਜਿਵੇਂ ਲਾ ਲਓ ਅਸੀਂ ਯੂਥ ਆ, ਯੂਥ ਨੂੰ ਜਾਣ ਨਹੀਂ ਦਿੰਦੇ ਛੇਤੀ ਕੀਤਿਆਂ। ਮਤਲਬ ਸਾਡੇ ਉੱਥੇ ਆ ਜ਼ਿਆਦਾ ਹੈ ਕਿ ਇਹ ਤੁਸੀਂ ਪਾਕਿਸਤਾਨ ਚੱਲ ਗਏ ਤੇ ਪਤਾ ਨਹੀਂ ਕੀ ਵੱਖਰੀ ਜਿਹੀ ਸ਼ੈ ਹੋ ਜਾਏਗੀ ਉੱਥੇ, ਤੁਹਾਡੇ ਨਾਲ ਕੋਈ ਮਿਸ ਹੈਪਨਿੰਗ ਹੋ ਸਕਦੀ ਹੈ ਜਾਂ ਫਿਰ ਇਹੋ ਜਿਹੀ ਪਾਸਪੋਰਟ 'ਤੇ ਸਟੈਂਪ ਲੱਗ ਗਈ, ਤੁਸੀਂ ਦੂਜੇ ਕਿਸੇ ਕੰਟਰੀ ਜਾ ਨਹੀਂ ਸਕਦੇ। ਤੇ ਐਵੇਂ ਦਾ ਇੱਥੇ ਕੁਛ ਨਹੀਂ, ਸਾਨੂੰ ਤੇ ਕਿਤੇ ਲੱਗਾ ਨਹੀਂ। ਅੱਜ ਸਾਡਾ ਨੌਵਾਂ ਦਿਨ ਹੈ।
ਮੇਰੇ ਦੇਸ਼ ਵੱਲੋਂ, ਕਿਉਂਕਿ ਪਾਕਿਸਤਾਨੀ ਆ, ਸਾਡੇ ਪਾਕਿਸਤਾਨ ਦੇ ਪੰਜਾਬੀਆਂ ਵੱਲੋਂ, ਕਿਉਂਕਿ ਤੁਸੀਂ ਪੰਜਾਬ 'ਚ ਗਏ ਹੋ, ਕੀ ਲੈ ਕੇ ਜਾਓਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ। ਮੈਂ ਕਹਿੰਦਾ ਪਿਆਰ ਲੈ ਕੇ ਜਾ ਰਹੇ ਹਾਂ ਇੱਥੋਂ।
ਪਿਆਰ ਇੰਨਾ ਕੁ ਮਿਲਿਆ ਇੱਥੇ, ਇੰਨੇ ਕੁ ਮੈਂ ਨਾ ਵੀ ਸਾਨੂੰ ਮਤਲਬ ਕਹਿੰਦੇ ਹੁੰਦੇ ਨਾ ਬਿਆਨ ਕਿਸੇ ਚੀਜ਼ ਨੂੰ ਨਾ ਕੀਤਾ ਜਾ ਸਕੇ, ਓਨਾ ਪਿਆਰ ਮਿਲਿਆ। ਉਹ ਗੱਲ ਹੈ ਵੀ ਵਰਡ ਦੇ ਵਿੱਚ ਆਪਾਂ ਉਸ ਚੀਜ਼ ਨੂੰ ਮਤਲਬ ਐਕਸਪਲੇਨ ਹੀ ਨਹੀਂ ਕਰ ਸਕਦੇ। ਇੰਨੇ ਪਿਆਰ ਨਾਲ ਮਿਲਦੇ ਨੇ, ਜਦੋਂ ਕਦੀ ਵੀ ਕਿਤੇ ਸਾਨੂੰ ਮਿਲਦਾ ਕੋਈ, ਜਾ ਕੇ ਆਪ ਬੁਲਾ ਕੇ ਸਾਡੇ ਕੋਲ ਆਉਣਗੇ, ਗੱਲਬਾਤ ਕਰਨਗੇ, ਹਾਂਜੀ ਦੱਸੋ ਜੀ ਤੁਹਾਡੀ ਕੀ ਖਿਦਮਤ ਕਰੀਏ, ਵੀ ਆ ਜਾਓ ਸਾਡੇ ਘਰ ਚੱਲੀਏ, ਚਾਹ ਪੀ ਲੈਂਦੇ ਹਾਂ। ਉਹ ਚੀਜ਼ਾਂ ਹੋ ਗਈਆਂ। ਬਾਕੀ ਬਹੁਤ ਵਧੀਆ ਜੀ।
ਇਹ ਕੌਣ ਨੇ?
ਇਹ ਮੇਰੇ ਵਾਈਫ ਨੇ, ਸਰਬਜੀਤ ਕੌਰ।
ਧਰਮ ਪਤਨੀ।
ਹਾਂਜੀ ਹਾਂਜੀ ਬਿਲਕੁਲ।
ਲਓ ਫਿਰ ਇੱਧਰ ਆ ਜਾਓ।
ਹਾਂਜੀ
ਕੀ ਨਾਂ ਹੈ?
ਸਰਬਜੀਤ ਕੌਰ।
ਸਰਬਜੀਤ, ਮੈਨੂੰ ਇਹ ਦੱਸੋ ਕਿ ਤੁਹਾਡੇ ਬੰਦੇ ਨੂੰ ਤੇ ਬਹੁਤ ਚੰਗਾ ਲੱਗਾ ਸਾਡਾ ਪਾਕਿਸਤਾਨ, ਸਾਡੇ ਲੋਕ, ਤੁਹਾਨੂੰ ਕਿੱਦਾਂ ਲੱਗਾ?
ਹਾਂਜੀ। ਮੈਨੂੰ ਵੀ ਬਹੁਤ ਵਧੀਆ ਲੱਗਾ। ਅਸਲ 'ਚ ਅਸੀਂ ਹੈਗੇ ਇੱਥੋਂ ਹੀ ਗਏ ਆ, ਬਸ ਉਹ ਵੰਡ ਵਿੱਚ ਚਲ ਗਏ ਉਧਰ, ਨਹੀਂ ਤਾਂ ਹੁਣ ਜੇ ਨਾ ਵੰਡ ਹੁੰਦਾ ਫਿਰ ਅਸੀਂ ਇੱਧਰ ਹੀ ਰਹਿਣਾ ਸੀਗਾ।
ਤੁਸੀਂ ਮੈਨੂੰ ਦੱਸ ਰਹੇ ਸੋ ਕਿ ਇਹ ਪਰੀਜ਼ਾਦ ਵੇਖਦਾ ਸੀ ਤੇ ਕੀ ਲੜਾਈ ਕੀ ਹੁੰਦੀ ਸੀ?
ਲੜਾਈ ਇਹ ਹੁੰਦੀ ਸੀ, ਰਾਤ ਨੂੰ ਇਹਨਾਂ ਨੇ ਦੇਖਣਾ ਆ, ਮੈਂ ਸੌਣਾ ਹੁੰਦਾ ਆ, ਤੇ ਮੈਂ ਕਹਿਣਾ ਜਾਂ ਫਿਰ ਆਪਣਾ ਟੀਵੀ ਬੰਦ ਕਰੋ ਜਾਂ ਫਿਰ ਆਪਣੇ ਫੋਨ ਤੇ ਹੈੱਡਫੋਨ ਲਾ ਕੇ ਦੇਖੋ, ਨਹੀਂ ਤਾਂ ਦੂਜੇ ਕਮਰੇ 'ਚ ਜਾ ਕੇ ਦੇਖੋ।
ਅੱਛਾ, ਮੈਨੂੰ ਪਰੀਜ਼ਾਦ ਤੁਸੀਂ ਤੱਕਿਆ,
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ ਜੀ।
ਕੈਸਾ ਲੱਗਾ?
ਅਸੀਂ ਕਾਫੀ ਹੁਣ ਤੇ ਮੇਰੇ ਖਿਆਲ ਨਾਲ 2 ਕੁ 2.5 ਮਹੀਨੇ ਹੋ ਗਏ ਨੇ ਜਦੋਂ ਦੇਖਿਆ ਸੀ ਮੈਂ। ਲਾ ਲਓ ਮੇਰੇ ਖਿਆਲ ਨਾਲ ਮੈਂ 2 ਕੁ ਦਿਨਾਂ 'ਚ ਕਰਤੇ ਸੀ ਜਿੰਨਾ ਵੀ ਹੋ ਸਕਦੇ ਸੀ ਐਪੀਸੋਡ।
ਸਾਰੇ ਵੇਖ ਲਏ।
ਹਾਂ।
What is your nice name?
Jasmeen Kaur.
Jasmeen, ਕੈਸਾ ਲੱਗਾ ਪਾਕਿਸਤਾਨ?
ਮਾਸ਼ਾਅੱਲਾ, ਸਾਡਾ ਜਾਣ ਦਾ ਮਨ ਨਹੀਂ ਕਰ ਰਿਹਾ, ਸਾਡਾ ਦਿਲ ਕਾਊ ਮਾਊ ਕਰ ਰਿਹਾ ਕਿ ਸਾਡਾ ਟਾਈਮ ਨੇੜੇ।
ਅਸੀਂ ਇੱਥੇ ਰਹਿ ਲਈਏ।
ਅੱਛਾ, ਇੱਕ ਚੀਜ਼ ਹੋਰ, ਜਦੋਂ ਅਸੀਂ ਵੀਜ਼ਾ ਲਗਵਾਉਣਾ ਸੀ ਤਾਂ ਚਲੋ ਇਹ ਤੇ ਜੈਂਟਸ ਨੇ, ਤਾਂ ਬੀਇੰਗ ਅ ਫੀਮੇਲ ਸਾਨੂੰ ਬੜੀਆਂ ਦਿੱਕਤਾਂ ਆਈਆਂ ਨੇ। ਸਾਨੂੰ ਵਾਰਨ ਕੀਤਾ ਗਿਆ ਸੀ ਕਿ ਅਸੀਂ ਵੀ ਸਾਨੂੰ ਨਹੀਂ ਜਾਣਾ ਚਾਹੀਦਾ, ਪਰ ਸੱਚੀ ਦੱਸਾਂ ਤਾਂ ਉਹ ਮੇਰੇ ਭਰਾ ਖੜ੍ਹੇ ਨੇ ਅਤੇ ਸਾਨੂੰ ਇੰਨਾ ਜ਼ਿਆਦਾ ਇੱਥੇ ਸੇਫ ਫੀਲ ਹੋਇਆ ਨਾ, ਕੋਈ ਵਰਡਸ ਹੀ ਨਹੀਂ ਹੈਗੇ ਸਾਨੂੰ ਐਕਸਪ੍ਰੈਸ ਕਰਨ ਨੂੰ।
ਅੱਛਾ, ਜਿਹੜੇ ਇੱਥੇ ਦੇ ਰਹਿਣ ਵਾਲੇ ਨੇ ਉਹਨਾਂ ਦੀ ਮੁਹੱਬਤਾਂ ਜਾਂ ਜੋ ਤੁਸੀਂ ਵੇਖਿਆ ਉਹਨੂੰ ਕਿਸ ਤਰ੍ਹਾਂ ਬਿਆਨ ਕਰੋਗੇ ਤੁਸੀਂ?
ਮੈਂ ਕਹਿੰਦੀ ਕੋਈ ਅਲਫਾਜ਼ ਹੀ ਨਹੀਂ ਹੈ, ਸਾਡੇ ਅਲਫਾਜ਼ ਇੱਥੇ ਖਤਮ ਹੋ ਜਾਂਦੇ ਨੇ।
ਅੱਛਾ, ਇਹਦਾ ਮਤਲਬ ਹੈ ਕਿ ਤੁਸੀਂ
ਤੁਸੀਂ ਮੈਨੂੰ ਕੁਝ ਹੋਰ ਪੁੱਛੋਗੇ ਨਾ, ਸ਼ਾਇਦ ਮੈਂ ਇਮੋਸ਼ਨਲ ਹੋ ਜਾਣਾ ਹੈ।
ਨਹੀਂ ਨਹੀਂ, ਮੈਂ ਚਾਹਾਂਗਾ ਤੁਸੀਂ ਇਮੋਸ਼ਨਲ ਹੋਵੋ। ਤੇ ਮੈਨੂੰ ਤੁਸੀਂ ਇਹ ਦੱਸੋ ਕਿ ਤੁਹਾਡੇ ਵੱਡੇ ਕਿੱਥੇ ਦੇ ਸਨ, ਕਿਹੜਾ ਸ਼ਹਿਰ?
ਮੀਆਂ ਵਾਲੀ ਦੇ ਲਾਗੇ ਕੋਈ ਪਿੰਡ ਸੀ, ਸਾਨੂੰ ਐਗਜ਼ੈਕਟ ਪਿੰਡ ਨਹੀਂ ਯਾਦ ਕਿਉਂਕਿ ਬਹੁਤ ਸਾਲ ਹੋ ਗਏ ਨੇ ਦਾਦਾ ਦਾਦੀ ਨੂੰ ਗੁਜ਼ਰੇ।
ਤੈਨੂੰ ਲੈ ਕੇ ਜਾਣਾ ਏ ਮੀਆਂਵਾਲੀ ਹੈ। ਅੱਛਾ, ਅਤਾਉੱਲਾ ਈਸਾ ਖੇਲਵੀ ਸੁਣਿਆ?
ਹਾਂ, ਸੁਣਿਆ, ਇਹ ਤੁਸੀਂ ਸੁਣਾਇਆ ਸੀ ਮੇਰੇ ਖਿਆਲ ਸ਼ਾਇਦ ਮੈਨੂੰ।
अच्छा दोस्तों, होता यही है क्योंकि नई जनरेशन जब आती है तो वो पुराने से वाकिफ नहीं होते। लेकिन ਬਹੁਤ ਸ਼ੁਕਰੀਆ, ਤੁਸੀਂ ਬੜਾ ਅੱਛਾ ਇੱਕ ਲਫ਼ਜ਼ ਬੋਲਿਆ, ਜਾਣ ਲੱਗੇ ਦਿਲ ਕਾਊ ਕਰੇ। ਦੁਬਾਰਾ ਕਹਿਣਾ, ਕੀ ਹੋ ਰਿਹਾ?
ਨਹੀਂ ਕਹਿਣਾ ਨਹੀਂ ਚਾਹੁੰਦੀ।
ਨਹੀਂ ਕਹਿਣਾ। ਜਿਉਂਦੇ ਰਹੋ, ਜਿਉਂਦੇ ਰਹੋ। ਦੋਸਤੋ, ਇਹ ਇਮੋਸ਼ਨਲ ਹੋ ਗਈ ਹੈ ਔਰ ਮੁਝੇ ਬੜਾ ਅੱਛਾ ਲੱਗਾ ਹੈ। ਇਹ ਇੱਕ ਸਾਡਾ ਵੀਰ ਖਲੋਤਾ ਜੀ, ਤੇ ਵੀਰਾ ਕੀ ਨਾਂ ਹੈ?
ਗੁਰਪ੍ਰੀਤ ਸਿੰਘ ਜੀ।
ਮੈਂ ਤੈਨੂੰ ਵੈਸੇ ਪੁੱਤਰ ਕਹਿਣਾ ਚਾਹੀਦਾ, ਮੈਂ ਵੀ ਵੀਰ ਇਸ ਲਈ ਕਹਿ ਰਿਹਾ ਕਿ ਮੈਂ ਆਪਣੇ ਆਪ ਨੂੰ ਜਵਾਨ ਸਮਝਦਾ ਵਾਂ, ਮੈਂ ਜਵਾਨ ਹੈਗਾ।
ਸਹੀ ਗੱਲ ਹੈ। ਤੁਹਾਡੇ ਵਰਗਾ ਕੌਣ।
ਅੱਛਾ, ਕੈਸਾ ਲੱਗਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੁਛ ਨਹੀਂ ਬਸ ਕਹਿ ਸਕਦੇ।
ਕੀ ਕਹਿਣਾ ਚਾਹੀਦਾ ਹੈ? ਆਵੋ ਭਰਾਵਾਂ ਨੂੰ।
ਕਹਿਣਾ ਆਉਣਾ ਤਾਂ ਚਾਹੀਦਾ ਜੀ, ਉਹ ਤਾਂ ਹਰੇਕ ਨੂੰ ਪਤਾ ਜੀ, ਆਪਣਾ ਸਾਰਾ ਇੱਥੇ ਸਾਡਾ ਇਤਿਹਾਸ ਵੀ ਇੱਥੇ ਹੈ ਜੀ। ਇੱਥੇ ਦਾ ਵਿਜ਼ਿਟ ਤਾਂ ਹਰੇਕ ਨੂੰ ਕਰਨਾ ਜੀ। ਬਸ ਆਹੀ ਡਰ ਹੈ ਲੋਕਾਂ ਦਾ ਹੁਣ ਮਨ 'ਚ ਹੈਗਾ ਵੀ ਅਸੀਂ ਬਾਹਰ ਜਾਣਾ, ਵੀ ਇੱਥੇ ਆਉਣ ਤੋਂ ਤਾਂ ਹੀ ਹਰੇਕ ਡਰਦਾ। ਜਦੋਂ ਅਸੀਂ ਕਿਸੇ ਨੂੰ ਕਹੀਏ ਨਾ ਵੀ ਅਸੀਂ ਜਾਣਾ, ਕਹਿਣ ਕਿੱਥੇ ਜਾਣਾ, ਪਾਕਿਸਤਾਨ ਚੱਲੇ, ਉਹ ਕਿੱਧਰ ਚੱਲਣਾ ਯਾਰ, ਆਹੀ ਸਿੱਧਾ ਆਹੀ ਗੱਲ ਹੀ ਉਹਨਾਂ ਦੇ ਮੂੰਹੋਂ ਆ ਨਿਕਲਦੀ ਵੀ ਕਿੱਧਰ ਚੱਲੇ ਆ।
ਸਾਡਾ ਪਿਆਰ ਲੈ ਕੇ ਜਾ ਰਹੇ ਹੋ।
ਬਿਲਕੁਲ ਜੀ ਬਿਲਕੁਲ, ਪਿਆਰ ਹੀ ਹੈ ਜੀ ਸਭ ਕੁਝ ਇੱਥੇ, ਪਿਆਰ ਲੈ ਕੇ ਜਾ ਰਹੇ ਹਾਂ ਜੀ, ਸਾਰੀ ਉਮਰ ਯਾਦ ਵੀ ਰੱਖਾਂਗੇ ਤੇ ਜ਼ਰੂਰ ਵਿਜ਼ਿਟ ਕਰਾਂਗੇ ਦੁਬਾਰਾ ਜੇ ਸਾਨੂੰ ਮੌਕਾ ਮਿਲਿਆ ਤਾਂ ਜੀ।
क्या नाम है आपका?
ਰਮਨੀਕ ਸਿੰਘ।
कैसा लगा pakistan?
ਬਹੁਤ ਬਹੁਤ ਬੜੀਆ। ਪਹਿਲਾਂ ਨਾ ਮੇਰਾ ਇੱਥੇ ਆਉਣ ਦਾ ਮਨ ਨਹੀਂ ਸੀਗਾ ਅਤੇ ਮਤਲਬ ਇਹ ਸਿਸਟਰ ਨੇ ਆਉਣਾ ਸੀਗਾ ਵੀ ਮਤਲਬ ਇਹਨਾਂ ਨਾਲ ਆਇਆ ਇੱਕ ਥਰੂ ਮੈਂ ਅਤੇ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
ਕੀ ਮੈਸੇਜ ਦਿਓਗੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਲੋਕਾਂ ਲਈ?
ਮਤਲਬ ਕਿ ਸਾਨੂੰ ਇੱਧਰ ਆ ਕੇ ਦੇਖਣਾ ਚਾਹੀਦਾ ਇੱਕ ਵਾਰੀ।
ਦਿਲ ਘਾਊ ਕਰ ਰਿਹਾ?
ਪੂਰਾ ਹੀ ਕਰ ਰਿਹਾ ਜੀ। ਮੇਰੇ ਤਾਂ ਇੱਥੇ ਗੱਲ ਕਰਨ ਨੂੰ ਵੀ ਨਹੀਂ ਥੋੜ੍ਹਾ ਜਿਹਾ ਉਹ ਹੋ ਰਿਹਾ ਹੈਗਾ, ਮਤਲਬ ਪਹਿਲੇ ਫਸਟ ਟਾਈਮ ਮੈਂ ਬੋਲਿਆ ਕੈਮਰੇ ਅੱਗੇ ਅਤੇ ਦਿਲ ਪੂਰਾ ਹੀ ਕਾਬੂ ਹੋ ਰਿਹਾ ਹੈਗਾ।
ਇਹ ਮੇਰਾ ਰੀਅਲ ਬ੍ਰਦਰ ਹੈ, ਉਹ ਮੇਰਾ ਕਜ਼ਨ ਹੈ। ਤੇ ਮੇਰਾ ਮਨ ਸੀ ਬਹੁਤ ਦਸੰਬਰ ਤੋਂ ਆਉਣ ਦਾ ਕਿ ਐਕਚੁਅਲ 'ਚ ਅਸੀਂ ਪਿਛਲੇ ਸਾਲ ਆਏ ਸੀ ਕਰਤਾਰਪੁਰ ਸਾਹਿਬ ਅਗਸਤ ਦੇ ਵਿੱਚ, ਤੇ ਉਸ ਤੋਂ ਬਾਅਦ ਸਾਡੇ ਦਿਲ 'ਚ ਇੰਨੀ ਖਿੱਚ ਹੋ ਗਈ ਬਾਬੇ ਨਾਨਕ ਦੀ ਧਰਤੀ 'ਤੇ। ਸਾਨੂੰ ਇਹ ਸੀ ਜਿਵੇਂ ਕਰਤਾਰਪੁਰ ਸਾਹਿਬ ਸਿਰਫ ਬਾਰਡਰ 'ਤੇ ਹੈ, ਅਸੀਂ ਅੰਦਰ ਤੱਕ ਦੇਖਦੇ ਸੀ ਕਿ ਅੱਗੇ ਕੀ ਹੈ। ਮੈਂ ਆ ਕੇ YouTube search ਕੀਤਾ ਨਨਕਾਣਾ ਸਾਹਿਬ, ਪੰਜਾ ਸਾਹਿਬ, ਹੈ ਨਾ, ਤੇ ਮੈਂ ਕਿ ਜਾਣਾ ਤਾਂ ਹੈ। ਦਸੰਬਰ 'ਚ ਮਨ ਬਣਿਆ, ਪਤਾ ਲੱਗਿਆ ਕਿ ਜੱਥਾ ਜਾਂਦਾ ਹੈ। ਮੈਨੂੰ ਨਹੀਂ ਪਤਾ ਸੀ ਇਸ ਤੋਂ ਪਹਿਲਾਂ ਕਿ ਜੱਥੇ ਜਾਂਦੇ ਨੇ। ਤੇ ਬੜੀਆਂ ਦਿੱਕਤਾਂ ਆਈਆਂ ਨੇ, ਬੀਇੰਗ ਅ ਗਰਲ ਮੈਂ ਬਹੁਤ ਫੇਸ ਕੀਤੀਆਂ ਨੇ। ਇਹਨਾਂ ਨੂੰ ਮੇਰੇ ਨਾਲ ਆਉਣਾ ਪਿਆ ਕਿਉਂਕਿ ਮੈਂ ਇਕੱਲੀ ਸੀ। ਤੇ ਸੋ ਅੱਛਾ, ਫਿਰ ਕੇਸ ਕੀ ਬਣਿਆ ਸੀ ਕਿ ਸਾਨੂੰ ਇਹ ਸੀ ਕਿ ਇੱਕ ਦਾ ਵੀ ਵੀਜ਼ਾ ਰਿਜੈਕਟ, ਇਹ ਕਹਿੰਦੇ ਕਿਸੇ ਦਾ ਵੀਜ਼ਾ ਰਿਜੈਕਟ ਹੋਏਗਾ ਨਾ ਤੇ ਸਾਰੇ ਪਿੱਛੇ ਮੁੜ ਜਾਣ। ਮੈਂ ਕਿਹਾ ਮੇਰਾ ਪਾਸ ਹੋਇਆ, ਮੈਂ ਪਿੱਛੇ ਨਹੀਂ ਮੁੜਾਂਗੀ, ਤੁਸੀਂ ਪਿੱਛੇ ਮੁੜ ਜਾਣਾ, ਮੈਂ ਜਾਣਾ ਜਾਣਾ ਹੈ। ਤੇ ਉਹਨਾਂ ਨੇ ਮੈਨੂੰ ਇੰਨਾ ਕੁ ਕੌਨਫੀਡੈਂਸ ਦਿੱਤਾ ਹੈ ਨਾ ਮੇਰੇ ਬ੍ਰਦਰ ਨੇ, ਮੈਨੂੰ ਲੱਗਿਆ ਹੀ ਨਹੀਂ ਕਿ ਮੈਂ ਕਿਤੇ ਹੋਰ ਆਉਣਾ ਹੈ।
ਤੁਹਾਨੂੰ ਲੱਗਾ ਹੈ ਕਿ ਤੁਸੀਂ ਇੱਥੇ ਇਕੱਲੇ ਹੋ?
ਬਿਲਕੁਲ ਵੀ ਨਹੀਂ।
ਮਿਸਗਾਈਡ ਹੀ ਬਹੁਤ ਕੀਤਾ ਜਾਂਦਾ, ਜਵਾਨ ਮੁੰਡੇ ਹੋ, ਉੱਥੇ ਜੁੜ ਜਾਓਗੇ ਤੁਸੀਂ, ਬਾਹਰ ਨਹੀਂ ਜਾ ਸਕਦੇ, ਫਲਾਣਾ ਹੋ ਜਾਏਗਾ, ਢਮਕਾਣਾ ਹੋ ਜਾਏਗਾ।
ਉਹ ਜਵਾਨ ਮੁੰਡੇ, ਮੈਂ ਤਾਂ ਦੱਸਿਆ ਜਵਾਨ ਮੁੰਡੇ ਲਈ ਤੇ ਜ਼ਿਆਦਾ ਚੰਗੀ ਧਰਤੀ ਹੈ, ਨਾ ਸ਼ਰਾਬ ਮਿਲਦੀ ਹੈ ਨਾ ਨਸ਼ਾ ਮਿਲਦਾ ਹੈ। ਭਾਜੀ ਕੀ ਹੋ ਗਿਆ?
ਤੇ
ਤੁਸੀਂ ਇੰਡੀਆ ਤੋਂ ਆਏ ਹੋ?
ਹਾਂਜੀ, ਇੰਡੀਆ ਤੋਂ ਜੀ।
ਅੱਛਾ, ਮੈਨੂੰ ਦੱਸੋ ਕਿ ਤੁਸੀਂ ਯਾਤਰਾ ਕੈਸੀ ਰਹੀ ਤੁਹਾਡੀ ਪਾਕਿਸਤਾਨ ਦੀ?
ਯਾਤਰਾ ਬਹੁਤ ਵਧੀਆ ਰਹੀ ਜੀ, ਬਹੁਤ ਵਧੀਆ ਸਤਿਕਾਰ ਰਹੇ ਸਾਡਾ ਕਰ ਰਹੇ।
ਪਾਕਿਸਤਾਨੀਆਂ ਨੇ ਮੁਹੱਬਤ ਕੀਤੀ ਹੈ?
ਹਾਂਜੀ, ਬਹੁਤ ਬਹੁਤ ਪ੍ਰੇਮ ਕੀਤਾ ਸਾਡੇ ਨਾਲ ਜੀ।
ਪੱਕੀ ਗੱਲ ਹੈ?
ਹਾਂਜੀ, ਪੱਕੀ ਜੀ।
ਰਾਜ਼ੀ ਜਾਓਗੇ ਇੱਥੋਂ?
ਹਾਂਜੀ, ਰਾਜੀ ਰਾਜੀ, ਦੁਆਵਾਂ ਦੇਵਾਂਗੇ ਤੁਹਾਨੂੰ ਵੀ।
वाह दोस्तों, देखें यहाँ पर यात्री आ रहे हैं और ये पीछे देखें सारा अरेंज कर रखा है, कितना खूबसूरत।
ਵਧੀਆ ਹੋ ਗਿਆ।
ਔਰ ਇਹਨਾਂ ਨਾਲ ਗੱਲ ਕਰਨੇ ਆ। ਕੀ ਹਾਲ ਹੈ?
ਠੀਕ, ਬਹੁਤ ਵਧੀਆ ਰਿਹਾ ਜੀ, ਬਹੁਤ ਸੋਹਣਾ ਰਿਹਾ, ਬਹੁਤ ਵਧੀਆ, ਬਹੁਤ ਖੁਸ਼ ਸੀ, ਬਹੁਤ ਬਹੁਤ ਜ਼ਿਆਦਾ ਮੁਹੱਬਤ ਕੀਤੀ ਤੁਸੀਂ ਹੈਗਾ, ਬਹੁਤ ਹੀ ਵਧੀਆ ਕੀਤੀ ਮੁਹੱਬਤ ਬਿਲਕੁਲ ਇੱਕਦਮ ਜੀ ਹੈਗਾ।
ਕੈਸਾ ਰਿਹਾ ਤੁਹਾਡਾ ਪਾਕਿਸਤਾਨ ਦਾ ਟੂਰ? ਅਸੀਂ ਪਾਕਿਸਤਾਨੀਆਂ ਨੇ ਮੁਹੱਬਤ ਕੀਤੀ। ਦੋਸਤੋ, ਆਪ ਦੇਖ ਲੈਂ ਕਿ ਤੇ ਸਾਡੇ ਭਰਾ ਆਏ ਨੇ ਤੇ ਲਹਿੰਦਾ ਤੇ ਚੜ੍ਹਦੇ ਪੰਜਾਬ ਦਾ ਇਹ ਜਿਹੜੀ ਸਾਂਝ ਹੈ ਰਹਿਣੀ ਚਾਹੀਦੀ ਹੈ।
ਹਾਂਜੀ। ਹਾਂਜੀ, ਇਹ ਬਿਲਕੁਲ ਰਹਿਣੀ ਚਾਹੀਦੀ, ਸਦਾ ਰਹਿਣੀ ਚਾਹੀਦੀ ਸਾਂਝ, ਬਿਲਕੁਲ ਰਹਿਣੀ ਚਾਹੀਦੀ।
बहुत शुक्रिया, बहुत शुक्रिया। दोस्तों, अगर हम इस तरफ आए, यहाँ पर देखें, ये क्या हाल है?
ਠੀਕ ਹੈ ਜੀ, ਠੀਕ।
ਤੁਸੀਂ ਪਾਕਿਸਤਾਨ ਆਏ, ਕੈਸਾ ਲੱਗਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਅੱਛੇ ਲੋਕ ਹੈ।
ਪਾਕਿਸਤਾਨੀਆਂ ਨੇ ਮੁਹੱਬਤ ਕੀਤੀ?
ਪੂਰੀ ਮੁਹੱਬਤ, ਪੂਰੀ।
ਮੱਥੇ ਟੇਕੇ?
ਪੂਰੇ ਮੱਥੇ ਟੇਕੇ ਜੀ, ਸਵਾਦ ਆ ਪੂਰਾ ਜੀ, ਪੂਰਾ।
ਸਵਾਦ ਆਇਆ ਹੋਏਗਾ। ਤੇ ਕਰਤਾਰਪੁਰ ਵੀ ਗਏ?
ਕਰਤਾਰਪੁਰ ਜਾ ਕੇ ਆਨੇ ਹੁਣ, ਹੁਣੇ ਆਏ।
ਵਾਹ ਵਾਹ। ਹੁਣ ਤੁਸੀਂ ਰਣਜੀਤ ਸਿੰਘ ਦੇ ਮੜੀ ਤੇ ਆਏ ਹੋ।
ਹਾਂ ਹਾਂਜੀ, ਮੜੀ ਤੇ ਆਏ, ਹਾਂਜੀ। ਇੱਥੇ ਰਾਤ ਰਵਾਂਗੇ।
ਤੇ ਤੁਸੀਂ ਖੁਸ਼ ਰਹੋ,
ਵਧੀਆ ਵਧੀਆ।
ਖੁਸ਼।
ਬਹੁਤ ਸਾਰੀਆਂ ਦੁਆਵਾਂ ਤੁਹਾਡੇ ਲਈ। ਬਹੁਤ thank you, thank you.
ਤੁਹਾਡੇ ਨਾਲ ਵੀ ਸਾਡੀ ਦੁਆ। ਵਧੀਆ, ਬਹੁਤ ਵਧੀਆ। ਹਾਂਜੀ ਹਾਂਜੀ।
ਪਰੀਜ਼ਾਦ ਨੂੰ ਤਾਂ ਇੰਨਾ ਖੁਸ਼ ਹੋ ਕੇ ਦੇਖਿਆ ਅਸੀਂ ਪਰੀਜ਼ਾਦ ਨੂੰ, ਬਹੁਤ ਪਸੰਦ ਕਰਿਆ ਸੀ।
ਪਹਿਲੇ ਤੁਸੀਂ ਇਹ ਦੱਸੋ, ਤੁਸੀਂ ਕਿੱਥੋਂ ਹੋ?
ਅਸੀਂ ਬੰਬੇ ਤੋਂ ਆਏ ਹੋਏ ਹੈ।
ਬੰਬੇ ਤੋਂ ਆਏ ਹੋ। ਕੀ ਨਾਂ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਮਨਜੀਤ ਕੌਰ ਹੈ।
ਮਨਜੀਤ ਕੌਰ ਜੀ, ਤੁਸੀਂ ਇਸ ਵੇਲੇ ਪਾਕਿਸਤਾਨ ਦੇ ਵਿੱਚ ਯਾਤਰਾ ਤੇ ਹੋ ਤੇ ਇਹ ਤੁਹਾਡੇ ਨਾਲ ਨੇ?
ਹਾਂਜੀ ਹਾਂਜੀ, ਜ਼ਰੂਰ। ਹਾਂਜੀ, 7500, 80 ਜਣੇ ਆਏ ਹੋਏ ਹੈ।
ਬੇਲੀਓ, 80 ਲੋਕ ਯਾਤਰੀ ਆਏ ਨੇ ਤੇ ਪਹਿਲੇ ਤੇ ਇਹ ਦੱਸੋ, ਪਾਕਿਸਤਾਨੀ ਨੇ ਮੁਹੱਬਤ ਕੀਤੀ?
ਇੰਨੀ ਸੋਹਣੀ ਮੁਹੱਬਤ ਕਰੀ ਨਾ, ਸਾਨੂੰ ਇੱਥੇ ਕਿੱਧਰ ਨਹੀਂ ਮਿਲੇਗੀ।
ਬਹੁਤ ਜ਼ਿਆਦਾ। ਸਾਡਾ ਜਾਣ ਦਾ ਦਿਲ ਨਹੀਂ ਕਰਦਾ ਇੱਥੋਂ ਦੀ,
ਸਾਨੂੰ ਤਾਂ ਪੰਜਾਬ ਵਿੱਚ ਨਹੀਂ ਇੰਨੀ ਮਿਲੀ ਹੋਣੀ ਜਿੰਨੇ ਅਸੀਂ ਸਾਨੂੰ ਇੱਥੇ ਮਿਲੀ।
ਜਾਣ ਦਾ ਦਿਲ ਨਹੀਂ ਕਰਦਾ।
ਬਹੁਤ
ਅਸੀਂ ਆਪਣੇ ਜਿਹੜੇ ਜੱਥਾ ਹੈ ਉਹਨਾਂ ਨੂੰ ਬੋਲਦੇ ਕਿ ਤੁਸੀਂ ਲੋਕ ਇੰਨਾ ਗੰਦ ਪਾ ਕੇ ਜਾ ਰਹੇ ਹੋ ਇੱਥੇ। ਸੱਚੀ ਨਹੀਂ,
ਬਹੁਤ ਬਹੁਤ ਅੱਛਾ ਲੱਗਿਆ ਸਾਨੂੰ,
दोस्तों, ये कह रही हैं कि हमें पंजाब में वहां इतनी मोहब्बत नहीं मिलती जितनी यहाँ मिली है।
ਬਹੁਤ
ਸੱਚ ਮੇਂ
ਹਾਂ, ਵਧੀਆ।
ਬਹੁਤ ਸਹੀ ਗੱਲ ਹੈ, ਅਸੀਂ ਝੂਠ ਨਹੀਂ ਬੋਲਦੇ ਹਾਂ, ਬਹੁਤ ਸਾਨੂੰ ਮੁਹੱਬਤ ਮਿਲੀ।
ਸਹੀ ਗੱਲ ਆ। ਇੰਨਾ ਪਿਆਰ ਨਾਲ ਸਾਰੇ ਬੰਦੇ, ਡਰਾਈਵਰ ਕੀ, ਜਿਹੜੇ ਸਿਕਿਉਰਿਟੀ ਵਾਲੇ, ਇੰਨਾ ਪਿਆਰ।
ਸਾਨੂੰ ਸਿਕਿਉਰਿਟੀ ਕਿਵੇਂ ਹੁਣ ਦੇਖੋ, ਸਾਡਾ ਡਰਾਈਵਰ ਹੈ ਨਾ, ਇੰਨਾ ਸੋਹਣਾ ਗੱਲ ਕਰਕੇ ਸਾਡੇ ਗੱਲ ਆਇਆ ਨਾ, ਸਾਨੂੰ ਗੇਟ ਤੱਕ ਛੱਡਿਆ ਦੇਖੋ ਉਹਨਾਂ ਨੇ।
ਸਾਨੂੰ ਇੱਥੇ ਕੀ ਛੱਡ ਕੇ ਗਿਆ।
ਅੱਛਾ, ਮੈਨੂੰ ਇਹ ਦੱਸੋ, ਪਰੀਜ਼ਾਦ ਦਾ ਕੀ ਕਹਿ ਰਹੇ ਸੋ?
ਪਰਿਜਾਤ ਮੈਂ ਸਾਨੂੰ ਦੇਖੋ ਇੰਨਾ ਸੋਹਣਾ ਪ੍ਰੋਗਰਾਮ ਲੱਗਿਆ ਨਾ, ਅਸੀਂ ਨੇ ਉਹਨੂੰ ਦੋ ਵਾਰ ਰਿਪੀਟ ਕਰ ਕਰ ਕਰਕੇ ਦੇਖਿਆ ਅਸੀਂ ਨੇ ਪਰਿਜਾਤ। ਔਰ ਅਸੀਂ ਘਰ ਸਾਰਾ ਡਰਾਮਾ ਪਾਕਿਸਤਾਨ ਡਰਾਮਾ ਹੀ ਦੇਖਦੇ ਹਾਂ।
ਆ ਵਧੀਆ।
ਅੱਛਾ, ਇਹਦਾ ਮਤਲਬ ਤੁਹਾਨੂੰ ਮੇਰੀ ਐਕਟਿੰਗ ਪਸੰਦ ਆਈ?
ਬਹੁਤ ਪਸੰਦ ਆਈ ਉਹਦੀ, ਬਹੁਤ ਪਸੰਦ ਆਈ।
ਓਹੋ, ਇਹ ਵੀ ਨੇ, ਓਕੇ, ਇਹ ਵੀ ਨੇ ਉਸ ਡਰਾਮੇ ਦੇ ਵਿੱਚ।
ਉਹ ਜੋ ਜਿਹਨੇ ਅੰਧੇ ਦਾ ਰੋਲ ਕਰ ਰਹੇ ਸੀ ਨਾ, ਉਹ ਲੇਡੀ ਨੇ, ਉਹ ਵੀ ਮੈਨੂੰ ਬਹੁਤ ਪਸੰਦ ਆਈ ਹੈ। ਉਹ ਬਹੁਤ ਉਹਦਾ ਫਿਰ ਸੀਰੀਅਲ ਅਸੀਂ ਨੇ ਬਹੁਤ ਦੇਖੇ ਉਹਦੇ।
बहुत शुक्रिया, thank you ji, thank you.
<laughs>
दोस्तों, आपने देखा यहाँ पर यात्री आए हुए हैं। ਦੋਸਤੋ, ਪੰਜਾਬ ਤੋਂ ਆਈ ਹੋਈ ਇੱਕ ਭੈਣ ਮੇਰੇ ਨਾਲ ਹੈ। ਕੀ ਨਾਂ ਤੁਹਾਡਾ?
ਬਲਵੀਰ ਕੌਰ।
ਬਲਵੀਰ।
ਬੰਬੇ ਤੋਂ ਆਈ ਹਾਂ।
ਬੰਬੇ ਤੋਂ ਆਏ ਹੋ?
ਹਾਂਜੀ, ਬੰਬੇ ਤੋਂ।
ਅੱਛਾ, ਇਹ ਬੰਬੇ ਤੋਂ ਆਏ ਨੇ। ਕੈਸਾ ਲੱਗਾ ਪਾਕਿਸਤਾਨ ਆ ਕੇ?
ਬਹੁਤ ਅੱਛਾ ਲੱਗਾ, ਬਹੁਤ ਅੱਛਾ ਲੱਗਾ, ਬਹੁਤ।
ਮੁਹੱਬਤ ਮਿਲੀ?
ਬਹੁਤ ਬਹੁਤ ਮੁਹੱਬਤ ਹੈ, ਬਹੁਤ ਮਜ਼ਾ ਆਇਆ।
ਤੇ ਦੋਸਤੋ, ਬੇਲੀਓ, ਮੈਂ ਤੁਹਾਨੂੰ ਪਹਿਲੇ ਵੀ ਯਾਤਰੀਆਂ ਦੇ ਜਿਹੜਾ ਇੰਟਰਵਿਊ ਲਿੱਤਾ ਉਹ ਦੱਸਿਆ, ਇਹਨਾਂ ਨੇ ਵੀ ਇਹ ਤਾਰੀਫ ਕੀਤੀ। ਮੈਂ ਤੇ ਚੱਲਾ ਸਾਂ ਇੱਕਦਮ, ਇਹਨਾਂ ਨੇ ਇਸ ਲਈ ਕਿਹਾ ਸਾਨੂੰ ਬਹੁਤ ਪਿਆਰ ਮਿਲਿਆ ਤੇ ਮੈਂ ਰੁਕ ਗਿਆ। ਤੁਸੀਂ ਮੇਰੇ ਬਾਰੇ ਕੁਝ ਕਹਿ ਰਹੇ ਹੋ? ਕੀ ਕਹਿ ਰਹੇ ਹੋ?
ਹਾਂ, ਜ਼ੁਬਾਨ ਬਹੁਤ ਅੱਛੀ, ਬਹੁਤ ਮਿਠਾਸ। ਗੱਡੀ ਰੋਕ ਕੇ ਸਾਨੂੰ ਬੁਲਾ ਰਹੇ ਹੋ। ਅਸੀਂ ਇੰਡੀਆ 'ਚੋਂ ਜੋ ਡਰ ਔਰ ਖੌਫ ਲੈ ਕੇ ਆਏ ਸਾਂ, ਉਹ ਚੀਜ਼ ਸਾਡੇ ਇੱਧਰ ਦੇਖਣੇ ਨੂੰ ਨਹੀਂ ਮਿਲੀ।
दोस्तों, देखें कैसी बात है। ਤੁਹਾਡਾ ਕੀ ਨਾਂ ਹੈ?
ਮੈਂ ਦਵਿੰਦਰ ਸਿੰਘ, ਇਸ ਵੇਲੇ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਤੋਂ ਰਹਿ ਰਿਹਾ, ਲੇਕਿਨ ਸਾਡਾ ਜਿਹੜਾ ਜੱਦੀ, ਸਾਡੇ ਦਾਦੇ ਪੜਦਾਦੇ, ਉਹ ਜ਼ਿਲ੍ਹਾ ਸਿਆਲਕੋਟ, ਤਹਿਸੀਲ ਪਸਰੂਰ, ਪਿੰਡ ਸਾਡਾ ਉਗੋ ਕੇ ਖੈਰਾ, ਇੱਥੋਂ ਦੇ ਰਹਿਣ ਵਾਲੇ ਆ। ਬਹੁਤ ਵਧੀਆ ਸਾਨੂੰ ਲੱਗ ਰਿਹਾ ਸਾਨੂੰ ਪਾਕਿਸਤਾਨ ਸਰਕਾਰ ਨੇ ਜਿਹੜਾ ਵੀਜ਼ਾ ਦਿੱਤਾ।
ਮੁਹੱਬਤਾਂ ਮਿਲੀਆਂ?
ਮੈਂ ਨਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਜਿਹੜਾ ਮੁਸਲਮਾਨ ਆਪਣੇ ਵੀਰਾਂ ਨੇ ਦਿੱਤਾ ਵੇ, ਇੱਥੋਂ ਦੀ ਗੌਰਮੈਂਟ ਦਿੱਤਾ ਵੇ। ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਪਾਕਿਸਤਾਨ ਦਾ।
ये रंजीत सिंह की मढ़ी पूरी देखें, सारी लिट हुई हुई है, रोशन हुई हुई है और ये सारे यात्री हैं जो یہاں پر آئے ہندوستان سے، اور محبت اور پیار کا پیغام ان تمام کے لیے، اور یہ یہاں سے جب اپنے دیش جائیں تو وہاں جا کے بتائیں کہ pakistan کے لوگ بہت محبت کرنے والے ہیں، بہت پیار کرنے والے ہیں۔ اور جو یاتری آئے ان کا شکریہ، جو آئندہ آئیں گے ان کا شکریہ۔ مجھے دیجیے اجازت اس دعا کے ساتھ کہ اللہ ہمیں آسانیاں عطا فرمائے اور آسانیاں تقسیم کرنے کا شرف عطا فرمائے۔ آمین۔ السلام علیکم ورحمۃ اللہ وبرکاتہ۔
ਜੀ ਇਹ ਵੀਡੀਓ ਤੁਸੀਂ ਵੇਖੀ, ਬਹੁਤ ਬਹੁਤ ਵਧੀਆ ਵੀਡੀਓ। ਇੱਥੇ ਤੁਸੀਂ ਵੇਖਿਆ ਸਿੱਖ ਯਾਤਰੀ ਜਿਹੜੇ ਪਾਕਿਸਤਾਨ 'ਚ ਆਏ ਤੇ ਉਹਨਾਂ ਦੇ ਨਾਲ ਇਹਨਾਂ ਨੇ ਗੱਲ ਕੀਤੀ। ਸਟਾਰਟ ਤੇ ਜਿਹੜੀ ਫਸਟ ਫੈਮਿਲੀ ਸੀ, ਉਹਨਾਂ ਨੇ ਕਿਹਾ ਕਿ ਹੁਣ ਅਸੀਂ ਵਾਪਸ ਚੱਲੇ ਹਾਂ ਤੇ ਸਾਡਾ ਦਿਲ ਨਹੀਂ ਕਰਦਾ ਪਿਆ, ਸਾਡਾ ਦਿਲ ਕੌਂ ਕਰਦਾ ਪਿਆ ਕਿ ਸਾਡਾ ਵਾਪਸ ਜਾਣ ਨੂੰ ਦਿਲ ਨਹੀਂ ਕਰਦਾ ਪਿਆ, ਤੇ ਇੰਨੀ ਜ਼ਿਆਦਾ ਇਮੋਸ਼ਨਲ ਸਨ ਉਹ। ਤੇ ਨਾਲ ਇਹਨਾਂ ਨੇ ਕਿਹਾ ਕਿ ਜਦੋਂ ਅਸੀਂ ਪਾਕਿਸਤਾਨ ਆਉਣ ਲੱਗੇ ਸਾਂ ਤੇ ਬਹੁਤ ਸਾਰੇ ਲੋਕਾਂ ਨੇ ਸਾਨੂੰ ਮਿਸਗਾਈਡ ਕੀਤਾ ਪਾਕਿਸਤਾਨ ਦੇ ਬਾਰੇ 'ਚ ਕਿ ਪਾਕਿਸਤਾਨ 'ਚ ਨਾ ਜਾਓ, ਤੇ ਠੀਕ ਹੈ, ਤੇ ਇੱਥੇ ਆ ਕੇ ਹੁਣ ਸਾਨੂੰ ਇਹੋ ਜਿਹੀ ਕੋਈ ਚੀਜ਼ ਨਹੀਂ ਲੱਗੀ, ਫੁੱਲੀ ਸੇਫਟੀ ਹੈ, ਫੁੱਲੀ ਸਿਕਿਉਰਿਟੀ ਹੈ, ਕੋਈ ਇਹੋ ਜਿਹੀ ਚੀਜ਼ ਨਹੀਂ ਹੈ। ਵੈਲ, ਇਹ ਤੋਂ ਬਾਅਦ ਜਿਹੜਾ ਫਿਰ ਉਹ ਦੋ ਲੇਡੀਜ਼ ਜਿਹੜੇ ਸਨ, ਉਹਨਾਂ ਨੇ ਕਿਹਾ ਕਿ ਉਹ ਮੁੰਬਈ ਤੋਂ ਆਏ ਨੇ ਤੇ ਉਹਨਾਂ ਨੇ ਪਰੀਜ਼ਾਦ ਡਰਾਮੇ ਦੀ ਤਾਰੀਫ ਕੀਤੀ, ਜਿਹੜਾ ਪਾਕਿਸਤਾਨ ਦਾ ਡਰਾਮਾ ਹੈ, ਕੁਛ ਟਾਈਮ ਪਹਿਲੇ ਲੱਗਿਆ ਸੀ। ਤੇ ਨਾਲ ਹੀ ਇੱਕ ਹੋਰ ਲੇਡੀ ਸਨ, ਉਹਨਾਂ ਨੇ ਵੀ ਬਹੁਤ ਬਹੁਤ ਜ਼ਿਆਦਾ ਤਾਰੀਫ ਕੀਤੀ ਪਾਕਿਸਤਾਨੀਆਂ ਦੀ ਮੁਹੱਬਤ ਦੀ। ਇਹਨਾਂ ਨੇ ਕਿਹਾ ਕਿ ਸਾਨੂੰ ਡਰਾਇਆ ਸੀ ਕਿ ਤੁਸੀਂ ਪਾਕਿਸਤਾਨ ਜਾਂਦੇ ਪਏ ਹੋ ਤੇ ਅਸੀਂ ਡਰੇ ਦੇ ਸਾਂ, ਤੇ ਹੁਣ ਇੱਥੇ ਆਏ ਤੇ ਸਾਨੂੰ ਇਹੋ ਜਿਹੀ ਚੀਜ਼ ਕੋਈ ਨਜ਼ਰ ਹੀ ਨਹੀਂ ਆਈ, ਠੀਕ ਹੈ। ਤੇ ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਮੀਡੀਆ ਕਿੰਨਾ ਗਲਤ ਜਿਹੜਾ ਪੈਗਾਮ ਪਹੁੰਚਾਉਂਦਾ ਪਿਆ ਪਾਕਿਸਤਾਨ ਦੇ ਬਾਰੇ 'ਚ, ਪਾਕਿਸਤਾਨੀਆਂ ਦੇ ਬਾਰੇ ਵਿੱਚ ਕਿੰਨੀ ਗਲਤ ਚੀਜ਼ਾਂ ਜਿਹੜੀਆਂ ਨੇ ਉਹ ਦੱਸੀਆਂ ਜਾਂਦੀਆਂ ਪਈਆਂ। ਤੇ it's better ਕਿ ਤੁਸੀਂ ਆਓ ਆਪ ਤੇ ਪਾਕਿਸਤਾਨ ਦੇ ਵਿੱਚ ਆਪ ਆਪਣਾ ਐਕਸਪੀਰੀਅੰਸ ਕਰੋ। ਜੋ ਵੀ ਕਹਿਣਾ ਚਾਹੁੰਦੇ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।